ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਨਾਨਕ ਝੀਰੇ ਨੂੰ ਤੇ ਨਾਨਕ ਝੀਰੇ ਤੋਂ ਅੱਸੀ ਸੌ ਕਿਲੋਮੀਟਰ ਪਿੱਛੇ ਤੇ ਸੱਚਖੰਡ ਸਾਹਿਬ ਤੋਂ, ਹਜ਼ੂਰ ਸਾਹਿਬ ਤੋਂ ਅੱਸੀ ਕਿਲੋਮੀਟਰ ਅੱਗੇ ਜਾਂਦਾ ਕਿ ਵਿਚਾਲੇ ਪੈਂਦਾ ਇਹ ਗੁਰਦੁਆਰਾ ਛੋਟੇ ਸਾਹਿਬਜ਼ਾਦੇ, ਹੈ ਨਾ ਜੀ, ਜੋਰਾਵਰ ਤੇ ਫਤਿਹ ਸਿੰਘ ਦਾ। ਤੋਂ ਇੱਥੇ ਆਪਾਂ ਆ ਕੇ ਰੁਕੇ ਆਂਗੇ, ਇੱਥੇ ਪ੍ਰਸ਼ਾਦਾ ਪਾਣੀ ਛਕਾਂਗੇ, ਹੈ ਨਾ। ਤੋ ਇੱਥੇ ਸਾਰੇ ਹੀ ਆਉਂਦੇ ਸੰਗਤ, ਬਹੁਤ ਸੰਗਤ ਆਉਂਦੀ ਹੈ। ਜਦੋਂ ਆਪਾਂ ਜਾਂਦੇ ਹਾਂ ਨਾਨਕ ਝੀਰਾ ਸਾਹਿਬ ਨੂੰ, ਤੁਹਾਨੂੰ ਰਸਤੇ 'ਚ ਦਰਸ਼ਨ ਦਿਦਾਰੇ ਹੁੰਦੇ ਨੇ। ਸੰਗਤਾਂ ਨੇ ਇੱਥੇ ਵੀ ਹੁਣ ਗਰੁੱਪ ਬਣਾਈ ਬਾਬੇ ਕੱਢਦੇ ਨੇ, ਕਿਉਂਕਿ ਕਾਫੀ ਸੰਗਤ ਹੋ ਜਾਂਦੀ ਹੈ ਨਾ। ਕਾਫੀ ਸੰਗਤ ਹੋਣ ਦੇ ਨਾਲ ਫਿਰ ਅੱਗੇ ਜੋ ਜਗ੍ਹਾ ਅੰਦਰ ਉਹ ਛੋਟੀ ਥੋੜ੍ਹੀ ਹੈਗੀ। ਥੋੜ੍ਹੀ ਜਗ੍ਹਾ ਹੋਣ ਦੇ ਬਾਵਜੂਦ ਫਿਰ ਬਾਬੇ ਅੱਗੇ ਉਹਨਾਂ ਨੂੰ ਹੌਲੀ ਹੌਲੀ ਕਰਕੇ ਗਰੁੱਪ ਵਾਈ ਕੱਢਦੇ ਨੇ, ਤੇ ਇਸ ਲਈ ਵੀ ਆਪਾਂ ਵੀ ਫਿਰ ਹੌਲੀ ਹੌਲੀ ਗਰੁੱਪ ਵਾਈ 'ਚ ਨਿਕਲਾਂਗੇ। ਕਾਫੀ ਸੰਗਤ ਅੱਧੇ ਅੱਗੇ ਤੇ ਕਾਫੀ ਸੰਗਤ ਪਿੱਛੇ ਹੈਗੀ। ਸਾਰਿਆਂ ਨੂੰ ਬੜੇ ਚਾਅ ਨਾਲ, ਬੜੇ ਖੁਸ਼ੀਆਂ ਨਾਲ ਦਿਦਾਰੇ ਕਰਦੇ ਨੇ, ਕਿਉਂਕਿ ਸਾਰਿਆਂ ਨੂੰ ਹੁੰਦਾ ਹਨਾ, ਐਡੀ ਦੂਰ ਗਏ ਆ ਤੇ ਹਰ ਜਗ੍ਹਾ ਤੇ ਦਰਸ਼ਨ ਕਰਨਾ ਸਾਡਾ ਬਣਦਾ। ਇਹ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਜੀ ਨਾਲ ਨੇ ਇਹਨਾਂ ਦੇ, ਜਦੋਂ ਗਏ ਸੀ ਜੰਗਲਾਂ ਦੇ ਵਿੱਚ ਇਹਨਾਂ ਦਾ ਵਿਛੋੜਾ ਪਿਆ ਸੀ, ਇਹ ਤਕਰੀਬਨ ਉਸ ਟਾਈਮ ਦੀ ਫੋਟੋ ਲਾਈ ਇਹਨਾਂ ਨੇ। ਤੋਂ ਅਸੀਂ ਇੱਥੇ ਬੜੇ ਟਾਈਮ ਨਾਲ ਪਹੁੰਚ ਗਏ ਸੀਗੇ, ਕਿਉਂਕਿ ਇੱਥੋਂ ਅੱਗੇ ਰਸਤਾ ਖਰਾਬ, ਕਾਫੀ ਖਰਾਬ ਰਸਤਾ। ਤੋਂ ਫਿਰ ਇੱਥੋਂ ਹੁੰਦੇ ਹੋਏ ਅਸੀਂ ਹੁਣ ਸਾਰੇ ਦਰਸ਼ਨ ਦਿਦਾਰੇ ਕਰਦੇ। ਮੇਰੇ ਨਾਲ ਕਾਫੀ ਸੰਗਤ ਦੇ ਲੋਕ ਜਿਹੜੇ ਗਏ ਸੀਗੇ, ਤਕਰੀਬਨ ਅਸੀਂ ਚੌਂਤੀ ਕੁ ਜਾਣੇ ਸੀ, ਜ਼ਿਆਦਾ ਤਾਂ ਨਹੀਂ ਸੀ ਇਸ ਵਾਰੀ, ਅੱਗੇ ਤਾਂ ਅਸੀਂ ਬਹੁਤ ਜਾਣੇ ਹੁੰਦੇ ਹਾਂ। ਕਾਫੀ ਸੰਗਤ ਜਾਣ ਨਾਲ ਅੱਛਾ ਵੀ ਲੱਗਦਾ। ਸੰਗਤ ਹੁੰਦੀ ਹੈ ਕਰਮਾਂ ਭਾਗਾਂ ਵਾਲਿਆਂ ਨੂੰ ਸੰਗਤਾਂ ਦੇ ਦਰਸ਼ਨ ਹੁੰਦੇ ਨੇ। ਤੇ ਆਪਾਂ ਇੱਥੇ ਮੱਥਾ ਟੇਕਣ ਲੱਗੇ ਤੇ ਫਿਰ ਵਾਹਿਗੁਰੂ ਦਾ ਜਾਪ ਵੀ ਕਰਦੇ ਹੈਗੇ, ਤੇ ਆਪਾਂ ਵੀ ਵਾਹਿਗੁਰੂ ਦਾ ਜਾਪ ਉਹਨਾਂ ਦੇ ਨਾਲ ਕੀਤਾ ਸੀਗਾ। ਤੇ ਫਿਰ ਇਹ ਆਪਣਾ ਐਂਟਰ ਹੋਰ ਅੱਗੇ ਦੀ ਹੋਣਾ, ਤੇ ਜਦੋਂ ਕੱਢਣਗੇ ਉਹ ਇੱਕ ਪਾਸੇ ਦੀ ਸਾਰਿਆਂ ਨੂੰ ਕੱਢਣਗੇ, ਇਤਿਹਾਸ ਵੀ ਸੁਣਾਉਂਦੇ ਆ ਫਿਰ ਇੱਥੇ ਛੋਟੇ ਸਾਹਿਬਜ਼ਾਦਿਆਂ ਦਾ। ਤੇ ਇਤਿਹਾਸ ਨੂੰ ਸਾਰੀ ਸੰਗਤ ਫਿਰ ਇੱਥੇ ਚਾਹ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਜਾ ਕੇ ਜਾਂਦੇ ਨੇ। ਨਾਲੇ ਸਫ਼ਰ ਲੰਬਾ ਹੁੰਦਾ ਵਾ, ਲੰਬਾ ਸਫ਼ਰ ਹੋਣ ਦੇ ਨਾਲ ਫਿਰ ਸਾਰਿਆਂ ਨੂੰ ਦਿੱਕਤ ਵੀ ਆਉਂਦੀ ਆ। ਦੇਖੋ, ਇੱਕ ਸੌ ਸੱਠ ਕਿਲੋਮੀਟਰ ਦੂਰ ਦਾ ਪੈਂਦਾ ਗੁਰਦੁਆਰਾ ਉੱਥੋਂ, ਇੱਕ ਸੌ ਅੱਸੀ ਕਿਲੋਮੀਟਰ ਹਜ਼ੂਰ ਸਾਹਿਬ ਤੋਂ ਆਪਣਾ ਨਾਨਕ ਝੀਰਾ ਸਾਹਿਬ ਦਾ ਇੱਕ ਸੌ ਅੱਸੀ ਕਿਲੋਮੀਟਰ। ਇਹ ਅੱਸੀ ਕਿਲੋਮੀਟਰ 'ਤੇ ਜਾ ਕੇ ਆਪਾਂ ਰੁਕੇ ਆ ਇੱਥੇ। ਅਤੇ ਕਾਫੀ ਲੋਕ ਇੱਥੇ ਜਦੋਂ ਜਾਂਦੇ ਆ ਤਾਂ ਉਹ ਜਹਾਜ਼ ਦੇਖਣ ਦੇ ਮਾਰੇ ਜਾਂਦੇ ਨੇ, ਉੱਪਰ ਜਹਾਜ਼ ਬਣਿਆ ਹੋਇਆ ਵਾ। ਚਲੋ ਹੁੰਦਾ ਹੀ ਸੰਗਤ ਨੂੰ ਹੈ ਨਾ। ਇਹ ਸੰਗਤ ਬੈਠੀ ਆ, ਇਹ ਮੇਰੇ ਨਾਲ ਦੇ ਅੱਧੇ ਅੱਧੇ ਕੋਈ ਹੋਰ ਨੇ ਭੈਣ ਵੀਰ। ਸਾਰੀ ਸੰਗਤ ਜਦੋਂ ਰਲ ਗਈ ਤਾਂ ਚਲੋ ਜੀ ਆਪਣੇ ਨਾਲ ਦੇ ਹੀ ਹੋ ਜਾਂਦੇ ਨੇ, ਹਨਾ। ਇਹ ਇਤਿਹਾਸ ਬਣਿਆ ਹੋਇਆ ਵਾ ਬਾਹਰਲੀ ਸਾਈਡ 'ਤੇ, ਫਿਰ ਆਪਾਂ ਇਤਿਹਾਸ ਵੀ ਦਿਖਾਵਾਂਗੇ ਤੁਹਾਨੂੰ। ਇਹ ਅੰਦਰਲੇ ਪਾਸੇ ਹੈ ਜਿੱਥੇ ਦਰਬਾਰ ਸਾਹਿਬ ਆ। ਸਰਦਾ ਭਾਵਨਾ ਮੱਥਾ ਟੇਕਦੀਆਂ ਸੰਗਤਾਂ, ਮੱਥਾ ਟੇਕ ਕੇ ਫਿਰ ਬੈਠ ਜਾਣਗੀਆਂ। ਫਿਰ ਬਾਬਾ ਜੀ ਇਤਿਹਾਸ ਸੁਣਾਉਣਗੇ। ਇਤਿਹਾਸ ਸੁਣਾਉਣ ਤੋਂ ਬਾਅਦ ਫਿਰ ਸੰਗਤਾਂ ਪ੍ਰਸ਼ਾਦਾ ਛਕਣ ਲਈ ਚੱਲ ਪੈਣਗੀਆਂ। ਜੋ ਸਾਹਮਣੇ ਗੇਟ ਸੀ ਉਹਦੇ ਵਿੱਚ ਦੀ ਸੰਗਤਾਂ ਅੰਦਰ ਆਉਂਦੀਆਂ। ਮੈਨੂੰ ਇੱਥੇ ਬਾਬਾ ਜੀ ਕਹਿੰਦੇ ਸੀ ਬਹਿ ਜਾਓ ਜੀ, ਤੇ ਇਹ ਵੀ ਨਹੀਂ ਬਹਿ ਸਕਦੇ ਸੀ, ਤੇ ਮੈਂ ਵੀ ਮੈਂ ਕਿਹਾ ਮੈਂ ਬੈਠ ਨਹੀਂ ਸਕਦੀ ਗੀ, ਤੇ ਆਪਾਂ ਖੜ੍ਹੇ ਹੀ ਰਹੇ ਹਾਂ ਉਨੀ ਦੇਰ, ਕਿਉਂਕਿ ਬੈਠਣਾ ਉੱਠਣਾ ਬਾਰ-ਬਾਰ ਥੋੜ੍ਹਾ ਮੁਸ਼ਕਲ ਜਿਹਾ ਹੋ ਗਿਆ ਸੀਗਾ। ਪੈਰ ਸੁੱਜ ਗਏ ਨੇ। ਪੈਰ ਇਸ ਲਈ ਸੁੱਜੇ ਕਿਉਂਕਿ ਸਫ਼ਰ ਕਾਫੀ ਲੰਬਾ ਸੀਗਾ, ਕਾਫੀ ਸਫ਼ਰ ਦੇ ਨਾਲ ਹੋ ਗਿਆ ਇਹ।
ਤਾਂ ਆਪਾਂ ਫਿਰ ਇੱਥੇ ਰੁਕ ਗਏ, ਮੱਥਾ ਟੇਕਿਆ, ਬੜੇ ਦਰਸ਼ਨ ਦਿਦਾਰੇ ਕੀਤੇ ਤੇ ਬੜਾ ਹੀ ਜਾਂਦਾ ਸਕੂਨ ਮਿਲਦਾ ਹਨਾ। ਇਹ ਬਾਹਰ ਇਤਿਹਾਸ ਬਣਾ ਕੇ ਉਹਨਾਂ ਦੇ ਰੱਖੇ ਹੋਏ ਨੇ, ਜੋ ਬਣਾਉਣੇ ਆ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਨਾ ਬਣਨਗੇ ਉਹਨਾਂ ਤੇ। ਤੇ ਤੁਸੀਂ ਜ਼ਰੂਰ ਦਰਸ਼ਨ ਦਿਦਾਰੇ ਕਰਿਆ ਕਰੋ ਭਾਈ ਸੰਗਤੋ, ਜਦੋਂ ਵੀ ਆਉਂਦੇ ਜਾਂਦੇ ਟਾਈਮ ਕੱਢਿਆ ਕਰੋ ਹੈ ਨਾ। ਟਾਈਮ ਕੱਢ ਕੇ ਤੇ ਜ਼ਰੂਰ ਬੱਚਿਆਂ ਨੂੰ ਲਿਆਇਆ ਕਰੋ ਨਾਲ, ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਜਾਣੂ ਹੋਵਾਂਗੇ। ਇਹ ਆਪਾਂ ਉੱਥੋਂ ਆ ਗਏ ਬਾਹਰ ਦਰਬਾਰ ਸਾਹਿਬ 'ਚ। ਦਰਬਾਰ ਸਾਹਿਬ 'ਚ ਬਾਹਰ ਆ ਕੇ ਤੇ ਹੁਣ ਤੁਹਾਨੂੰ ਦੱਸਦੇ, ਇਹ ਬਣੀ ਹੋਈ ਹੈ ਬਾਹਰ, ਬਹੁਤ ਸੋਹਣਾ ਲੱਗਦਾ ਵਾ। ਇੱਥੇ ਵੀ ਬਣੇ ਹੋਏ ਆ ਤੇ ਨਾਨਕਸਰ ਸਾਹਿਬ ਆ। ਨਾਨਕਸਰ ਸਾਹਿਬ ਜਦੋਂ ਆਪਾਂ ਲੋਕਲ ਗੁਰਦੁਆਰਿਆਂ 'ਚ ਆਉਂਦੇ ਹਾਂ ਤਾਂ ਗੁਰਦੁਆਰਾ ਹੈ ਨਾਨਕਸਰ ਸਾਹਿਬ, ਉੱਥੇ ਵੀ ਇਹ ਬਣਿਆ ਹੋਇਆ ਵਾ। ਇਤਿਹਾਸ ਦੀਆਂ ਚੀਜ਼ਾਂ ਨੇ। ਇੱਥੇ ਆਪਾਂ ਪ੍ਰਸ਼ਾਦਾ ਛਕ ਕੇ ਤੇ ਬਰਤਨਾਂ 'ਤੇ ਆ ਗਏ ਹਾਂ, ਕਿਉਂਕਿ ਆਪਾਂ ਪ੍ਰਸ਼ਾਦਾ ਛਕਦੇ ਨਹੀਂ ਦਿਖਾਇਆ ਸੀ ਉਦੋਂ, ਇਕੱਲੇ ਬਰਤਨਾਂ ਦੀ ਸੇਵਾ ਹੀ ਤੁਹਾਨੂੰ ਦਿਖਾ ਰਹੇ ਹੈਗੇ। ਤੇ ਟਾਈਮ ਘੱਟ ਸੀਗਾ, ਟਾਈਮ ਘੱਟ ਦੇ ਨਾਲ ਫਿਰ ਗੱਡੀ ਵਾਲੇ ਵੀ ਕਾਹਲੀ ਕਰਦੇ ਆ, ਕਿਉਂਕਿ ਉੱਥੇ ਜਾਣਾ ਵਾਪਸ ਆਉਣਾ। ਤੁਹਾਨੂੰ ਇੱਧਰਲੇ ਲੰਗਰ ਹਾਲ ਦਾ ਦਿਖਾ ਦਿੰਦੇ ਹਾਂ ਕਿ ਜੋ ਬੀਬੀਆਂ ਭੈਣਾਂ ਛਕ ਰਹੀਆਂ, ਆਪੇ ਇੱਥੇ ਬਣਾਇਆ ਸੀ। ਤੇ ਚਲੋ ਆਪਾਂ ਹੁਣ ਇੱਥੋਂ ਆਵਾਂਗੇ ਵਾਪਸ, ਚਾਲੇ ਅੱਗੇ ਜਾਣਾ ਸੌ ਕਿਲੋਮੀਟਰ ਦੂਰ ਤੇ। ਤੁਹਾਨੂੰ ਹੋਰ ਵੀ ਦਿਖਾਉਣੇ। ਦੇਖੋ ਭੈਣਾਂ ਬੈਠੀਆਂ ਪ੍ਰਸ਼ਾਦੇ ਛਕਦੀਆਂ। ਜਦ ਵਾਪਸ ਆਉਂਦੇ ਨਾ, ਵਾਪਸ ਆਉਂਦੇ ਨੂੰ ਇੱਥੇ ਮਿਲਦਾ ਪ੍ਰਸ਼ਾਦਾ, ਗਰਮ ਪ੍ਰਸ਼ਾਦਾ ਚਟਣੀ ਦੇ ਨਾਲ, ਪਰ ਉਹ ਇੰਨਾ ਟੇਸਟ ਲੱਗਦਾ ਬਹੁਤ ਜ਼ਿਆਦਾ, ਕਿਉਂਕਿ ਬਾਣੀ ਪੜ੍ਹੀ ਹੁੰਦੀ ਹੈ ਨਾ। ਬਾਣੀ ਪੜ੍ਹੀ ਜਿਸ ਵੀ ਮਰਜ਼ੀ ਗੁਰਦੁਆਰਾ ਸਾਹਿਬ 'ਚ ਪ੍ਰਸ਼ਾਦਾ ਛਕੋ ਤੇ ਬਾਣੀ ਦੇ ਨਾਲ ਹੁੰਦਾ। ਇਹ ਬੀਬੀ ਸਾਡੇ ਨਾਲ ਨੇ, ਦੇਖੋ ਅੱਸੀ ਦੇ ਕਰੀਬ ਨੇ, ਇੱਕ ਬਿਆਸੀ ਸਾਲ ਦੇ ਵੀ ਬੀਬੀ ਹੈਗੇ ਆ। ਇਹ ਬਾਹਰ ਲੱਗੇ ਹੋਏ ਨੇ, ਜੋ ਉਹਨਾਂ ਨੇ ਦੀਵਾਰ 'ਤੇ ਲਾਏ ਹੋਏ ਨੇ ਛੋਟੇ ਸਾਹਿਬਜ਼ਾਦੇ ਨਾ, ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਜੀ, ਸਾਰੇ ਲੱਗੇ ਹੋਏ ਇਤਿਹਾਸ। ਤੇ ਇਹ ਆਪਾਂ ਤੁਹਾਨੂੰ ਇੱਥੇ ਦਿਖਾ ਰਹੇ ਹਾਂ ਤੇ ਤੁਹਾਨੂੰ ਅੱਗੇ ਵੀ ਹੋਰ ਦਿਖਾ ਦੇਣੇ। ਇਹ ਵੀ ਸਟੈਚੂ ਬਾਹਰ ਬਣਾਏ ਹੋਏ ਨੇ ਇਹਨਾਂ ਨੇ, ਬਹੁਤ ਅੱਛਾ ਲੱਗਦਾ। ਟਾਈਮ ਘੱਟ ਸੀਗਾ, ਇਸ ਲਈ ਆਪਾਂ ਜ਼ਿਆਦਾ ਨਹੀਂ ਵੀਡੀਓ ਕੀਤੀ। ਕਾਹਲੀ ਵਾਲੇ ਕਰਦੇ ਸੀ, ਪਤਾ ਨਹੀਂ ਕਿਉਂ ਇੰਨੀ ਕਾਹਲੀ। ਤੋ ਚਲੋ ਦਰਸ਼ਨ ਦਿਦਾਰੇ ਕੀਤੇ ਆਪਾਂ ਨੇ, ਦਰਸ਼ਨ ਕਰਨ ਲਈ ਆਉਂਦੇ, ਪਰ ਇਹ ਕੁਝ ਯਾਦਾਂ ਵੀ ਹੁੰਦੀਆਂ ਨੇ। ਤੋ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਤਰੱਕੀ ਦੇਵੇ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਵੀਡੀਓ ਵਾਚ ਕਰਿਆ ਕਰੋ, ਪਰ ਵੀਡੀਓ ਅੱਧ 'ਚ ਦੇਖ ਕੇ ਨਾ ਛੱਡਿਆ ਕਰੋ, ਕਿਉਂਕਿ ਮੈਨੂੰ ਵੀ ਨੁਕਸਾਨ ਹੁੰਦਾ ਤੇ ਤੁਹਾਡਾ ਵੀ ਚੈਨਲ ਹੋਏਗਾ ਤਾਂ ਤੁਹਾਨੂੰ ਵੀ ਨੁਕਸਾਨ ਹੋਏਗਾ। ਤੋ ਇਹ ਦੇਖੋ ਮੇਰੇ ਨਾਲ ਦੇ ਨੇ ਜੋ ਵੀਡੀਓ ਤੇ ਬਹਿ ਬਹਿ ਵੀਡੀਓ ਬਣਾਉਂਦੀਆਂ, ਦੇਖੋ ਖੜੀਆਂ ਭੈਣਾਂ ਇਹ। ਇਹਨਾਂ ਨੇ ਬੜੇ ਫੋਟੋ ਕਰਾਏ, ਹੱਸ ਰਹੀਆਂ ਨੇ ਹੈ ਨਾ। ਇਹ ਮੇਰੇ ਨਾਲ ਦੀਆਂ ਨੇ ਦੋਨੇ ਨੂੰਹਾਂ ਜਗ੍ਹਾ ਲੱਗਦੀਆਂ। ਧੰਨਵਾਦ, ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਵਾਹਿਗੁਰੂ ਜੀ ਕਾ ਖਾਲਸਾ।